ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਅੱਜ ਆਪਾਂ ਕਰਨ ਲੱਗੇ ਹਾਂ ਸਪਰੇਅ। ਆਪਾਂ ਪਹਿਲੀ ਸਪਰੇਅ ਕਰੀ ਆ ਤੇ ਆਪਾਂ ਪਦਾਨ ਨਹੀਂ ਕੋਈ ਪਾਈ, ਤੇ ਪਦਾਨ ਆਪਾਂ ਨੂੰ ਹੋ ਗਏ ਅੱਠ ਦਸ ਸਾਲ ਆਪਾਂ ਪਾਉਂਦੇ ਵੀ ਹੈ ਨਹੀਂ। ਤੇ ਆਪਾਂ ਜਿਹੜੀਆਂ ਦਵਾਈਆਂ ਪਾਉਣ ਲੱਗੇ ਆ, ਇਹ ਹੈਗੀ ਆ ਸੁੰਡੀ ਵਾਲੀ ਜੀ, ਦੇਖ ਲਓ। ਤੇ ਨਾਲ ਆਪਣੇ ਹੈਗੀ ਆ ਤੇਲੇ ਵਾਲੀ, ਤੇ ਤੀਜੇ ਨੰਬਰ ਤੇ ਆਪਣੀ ਹੈਗੀ ਆ ਉੱਲੀ ਰੋਗ ਵਾਲੀ। ਇਹ ਬ੍ਰਾਂਡ ਕਿਹੜਾ ਹੈਗਾ? ਬ੍ਰਾਂਡ ਦੇਖਣਾ ਬ੍ਰਾਂਡ। ਤੇ ਇਹ ਆਪਾਂ ਜੀ ਤਿੰਨੇ ਦਵਾਈਆਂ ਪਾਉਣੇ ਆ। ਇਹ ਤਕਰੀਬਨ ਹਜ਼ਾਰ ਰੁਪਈਆ ਕਿੱਲੇ ਦੇ ਹਿਸਾਬ ਪਈ ਆ। ਤਿੰਨੇ ਪਾਈਆਂ ਨੇ, ਉੱਲੀ ਵਾਲੀ ਪਾਈ ਆ, ਤੇਲੇ ਵਾਲੀ ਤੇ ਸੁੰਡੀ ਵਾਲੀ। ਤੇ ਇਹ ਆਪਾਂ ਅੱਠ ਕਿੱਲਿਆਂ ਦੇ ਵਿੱਚ ਇੱਕ ਢੋਲ ਪਾਉਣੇ ਆ। ਕਈ ਵਾਰ ਵੀਰ ਕਮੈਂਟ ਕਰ ਲੈਂਦੇ ਨੇ ਵੀ ਬਾਈ ਕਿੰਨੇ 'ਚ ਪਿਆ ਇਹ? ਇਹ ਅੱਠ ਕਿੱਲਿਆਂ 'ਚ ਪਾਉਣੇ ਆ। ਤੇ ਘੋਲ ਲੀਆਂ ਦਵਾਈਆਂ? ਹੁਣ ਰੁਕੇ ਕਿਉਂ ਆ? ਮੌਸਮ ਖਰਾਬ ਹੋ ਗਿਆ?
ਮੌਸਮ ਖਰਾਬ ਹੋ ਗਿਆ ਜੀ, ਉੱਤੋਂ ਬੱਦਲ ਆ ਗਿਆ ਜੀ।
ਬੱਦਲ ਕਰਕੇ ਰੁਕ ਗਏ?
ਹਾਂ ਜੀ।
ਠੀਕ ਆ। ਤੇ ਇਹਨਾਂ ਦੀ ਆਪਾਂ ਤੁਸੀਂ ਫੋਟੋ ਵੀ ਲਾ ਦਾਂਗੇ ਨਾਲ, ਕਿਉਂਕਿ ਕਿਹੜੀ ਕਿਹੜੀ ਪਾਈ ਆ ਤੇ ਤੁਸੀਂ ਦੇਖ ਕੇ ਲੈ ਵੀ ਸਕਦੇ। ਜੋ ਆਪਾਂ ਦਵਾਈ ਪਾਈ ਆ ਆਪਾਂ ਉਹੀ ਦੱਸਣੀ ਆ, ਅਦਰਵਾਈਜ਼ ਆਪਾਂ ਕੋਈ ਦਵਾਈ ਨਹੀਂ ਦੱਸਣੀ ਫਾਲਤੂ, ਕਿਉਂਕਿ ਆਪਣੀ ਭਰਾਵੋ ਛੇ ਮਹੀਨਿਆਂ ਦੀ ਫਸਲ ਹੁੰਦੀ ਆ ਤੇ ਆਪਾਂ ਕਿਸੇ ਨੂੰ ਗਲਤ ਨਹੀਂ ਦੱਸ ਸਕਦੇ। ਆਪਾਂ ਕੋਈ ਵਿਊਆਂ ਦੇ ਚੱਕਰਾਂ 'ਚ ਨਹੀਂ ਵੀਡੀਓ ਪਾਉਂਦੇ, ਆਪਾਂ ਜੋ ਜਾਣਕਾਰੀ ਆਪ ਦਵਾਈ ਪਾਈ ਆਪਾਂ ਉਹੀ ਦੱਸੀ ਆ। ਦੁਬਾਰੇ ਫੇਰ ਦੇਖ ਲਓ। ਤੇ ਆਹ ਆਪਣੀ ਸੁੰਡੀ ਵਾਲੀ ਹੈਗੀ, ਹਾਂ, ਇਹ ਸੱਠ ਐਮ ਐਲ ਪੈਂਦੀ ਹੈ ਨਾ। ਆਹ ਕਿੰਨੀ ਪਾਉਣੇ ਆ ਤੇਲੇ ਵਾਲੀ? ਅੱਸੀ ਐਮ ਐਲ ਕਿੱਲਾ ਹੈ ਨਾ। ਤੇ ਆਹ ਉੱਲੀ ਵਾਲੀ ਇਹ ਢਾਈ ਸੌ ਪੈਂਦੀ ਆ। ਤੇ ਆਪਾਂ ਤਿੰਨੇ ਪਾਉਣੇ ਆ। ਤੇ ਕਈ ਵਿੱਚ ਬਾਈ ਪਦਾਨ ਵੀ ਪਾਉਂਦੇ, ਪਰ ਆਪਾਂ ਪਦਾਨ ਦਾ ਅੱਠ ਦਸ ਸਾਲ ਹੋ ਗਏ ਖਹਿੜਾ ਛੱਡਿਆ ਵਾ। ਤੇ ਇਹ ਆਪਾਂ ਪਾਉਣੀ ਆ ਨਾਲ ਪੂਸਾ ਤੇ ਵੀ ਕਰਤੀ, ਇੱਕ ਸੌ ਇਕੱਤੀ ਤੇ ਤੇ ਯੂਪੀ ਵਾਲਾ, ਇਹ ਤਿੰਨਾਂ ਤੇ ਸਪਰੇਅ ਕਰਦੇ ਆ। ਕੋਈ ਪਦਾਨ ਦੀ ਲੋੜ ਨਹੀਂ ਪਈ, ਪਹਿਲੀ ਸਪਰੇਅ ਆ।
ਉਹ ਤੇ ਨਹੀਂ ਹੋਣੀ, ਦੂਜੇ ਤੇ ਆਪਣੇ।
ਕਿਹੜੇ ਤੇ?
ਉਹ ਜਿਹੜਾ ਦੂਜਾ ਲਾਇਆ ਆਪਾਂ ਬੱਤੀ ਲਾਇਆ ਸੀਗਾ ਇੱਕ ਸੌ ਇਕੱਤੀ।
ਇੱਕ ਸੌ ਛੱਬੀ, ਛੱਬੀ ਇਕੱਲਾ?
ਹਾਂ, ਛੱਬੀ ਤੇ।
ਛੱਬੀ ਤੇ ਨਹੀਂ ਬਣੀ ਇਹ।
ਉਹ 'ਚ ਨਹੀਂ ਪੈਣੀ ਨਾਲ।
ਹਾਂ, ਤੇ ਛੱਬੀ ਦੇ ਉੱਤੇ ਆਪਾਂ ਪ- ਪਾਇਆ ਆਹ ਅਠਾਰਾਂ ਸੰਤਾਲੀ ਤੇ ਝੰਡਾ ਰੋਗ ਵਾਲੀ।
ਇਹਨੇ ਛੱਬੀ ਚ
ਉਹ ਤੇ ਆਪਾਂ ਪਾਈ ਹੈ ਜੀ ਰੇਹ ਦੇ ਵਿੱਚ ਝੰਡਾ ਰੋਗ ਵਾਲੀ। ਇੱਧਰ ਆਪਣੇ ਝੋਨੇ ਦੇ ਕਰੋ ਦਰਸ਼ਨ। ਉਹਦੇ ਵਿੱਚ ਨਾ ਝ- ਝੰਡਾ ਰੋਗ ਥੋੜ੍ਹਾ ਜਿਹਾ ਜ਼ਿਆਦੇ ਹੋ ਜਾਂਦਾ ਗਾ, ਤੇ ਉਹਦੇ ਕਰਕੇ ਆਪਾਂ ਤੇ ਉਹਦੇ ਵਿੱਚ ਦਿਖਾਈ ਨਹੀਂ ਆ। ਦੇਖੋ ਆਪਣਾ ਬੂਝਾ ਬਾਝਾ ਪੂਰਾ ਬਣਿਆ ਪਿਆ ਆਹ। ਹੁਣ ਆਪਣੇ ਨਾ ਪੱਤਾ ਲਪੇਟ ਪੈਣੀ ਹਲੇ ਸ਼ੁਰੂ ਹੀ ਹੋਈ ਸੀ, ਤੇ ਇਹਦੇ ਕਰਕੇ ਆਪਾਂ ਪਾਉਣੇ ਆ ਤੇ ਪਦਾਨ ਆਪਾਂ ਨਹੀਂ ਪਾਈ। ਬਾਕੀ ਜੋ ਵੀ ਰਿਜ਼ਲਟ ਆਊ ਉਹ ਆਪਾਂ ਤੁਹਾਡੇ ਸਾਹਮਣੇ ਕਰ ਦਾਂਗੇ ਵੀ ਕਿਵੇਂ ਆਊਗਾ।